ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਤਹਿਤ ਅੱਜ ਕਪੂਰਥਲਾ ਦੀ ਮੱਛਰ ਕਲੋਨੀ ਵਿੱਚ ਚੱਲਿਆ ਨਸ਼ਾ ਤਸਕਰਾਂ ਦੇ ਘਰਾਂ ਤੇ ਪੀਲਾ ਪੰਜਾ। ਇਸ ਸਮੇਂ ਗੱਲਬਾਤ ਕਰਦਿਆਂ ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਕਿਹਾ ਕਿ ਲੋਕਾਂ ਦੇ ਘਰਾਂ ਨੂੰ ਉਜਾੜ ਕੇ ਬਣਾਏ ਨਸ਼ਾ ਤਸਕਰਾਂ ਦੇ ਘਰ ਨਹੀਂ ਰਹਿਣ ਦਿੱਤੇ ਜਾਣਗੇ। ਉਹਨਾਂ ਕਿਹਾ ਕਿ ਇਹਨਾਂ ਗਤੀਵਿਧੀਆਂ ਨੂੰ ਆਉਣ ਵਾਲੇ ਦਿਨਾਂ ਵਿੱਚ ਹੋਰ ਵੀ ਤੇਜ਼ ਕੀਤਾ ਜਾਵੇਗਾ ਅਤੇ ਜਿਨ੍ਹਾਂ ਦੇ ਘਰ ਅੱਜ ਢਾਏ ਜਾ ਰਹੇ ਹਨ, ਉਹਨਾਂ ਉੱਪਰ ਐਨਡੀਪੀਐਸ ਐਕਟ ਤਹਿਤ ਕਈ ਮਾਮਲੇ ਦਰਜ ਹਨ। ਉਹਨਾਂ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ ਅਤੇ ਇਹਨਾਂ ਨਸ਼ਾ ਤਸਕਰਾਂ ਦੀ ਪੂਰੀ ਤਰ੍ਹਾਂ ਸਫਾਇਆ ਕੀਤਾ ਜਾਵੇਗਾ।
ਬਹੁਤ ਵਧੀਆ ਕੰਮ ਹੋ ਰਿਹਾ ਜੀ। 6 ਮਹੀਨੇ ਹੋ ਗਏ ਮੇਰਾ ਪੁੱਤ ਮੰਜੇ ਤੇ ਪਿਆ ਟੀਕੇ ਲਾ ਲਾ ਕੇ। ਮੇਰੇ ਕੋਈ ਇਲਾਜ ਕਰਾਉਣ ਵਾਲਾ ਵੀ ਨਹੀਂ। ਮੈਂ ਸਰਕਾਰੀ ਹਸਪਤਾਲ ਗਈ, ਉੱਥੇ ਵੀ ਨਹੀਂ ਹੋਇਆ ਹੈਗਾ। ਜਾ ਕੇ ਦੇਖ ਸਕਦੇ ਹੋ ਸਰ, ਇਹਨਾਂ ਨੇ ਸਾਡਾ ਬਹੁਤ ਬੇੜਾ ਗੁੱਲ ਕਰਤਾ। ਦਿਨ ਰਾਤ ਨਸ਼ੇ ਵਾਲੇ ਹੀ ਆਉਂਦੇ ਤੇ ਇਹਨਾਂ ਦੇ ਘਰੇ। 4-4 ਲੱਖ ਰੁਪਇਆ ਰੋਜ਼ ਦਾ ਵੱਟਦੇ ਤੇ।
ਨਹੀਂ, ਤੁਸੀਂ ਸ਼ਿਕਾਇਤ ਨਹੀਂ ਕੀਤੀ ਸੀ ਇਸ ਬਾਰੇ?
ਸਾਨੇ ਸ਼ਿਕਾਇਤ ਕਰੀ ਤੇ ਆਉਂਦੇ ਤੇ ਮੁਲਾਜ਼ਮ ਪੈਸੇ ਚੱਕ ਕੇ ਇਹਨਾਂ ਦੇ ਫੜ ਕੇ ਲੈ ਜਾਂਦੇ ਹੁੰਦੇ ਤੇ।
ਹੁਣ ਕਿੱਦਾਂ ਲੱਗ ਰਿਹਾ ਪੰਜਾਬ ਸਰਕਾਰ ਦੀ ਮੁਹਿੰਮ ਤੋਂ?
ਬਹੁਤ ਵਧੀਆ ਸਰਕਾਰ ਦੀ। ਸਾਡੇ ਪੁੱਤਾਂ ਦਾ ਵੀ ਇਲਾਜ ਕਰਾਵੇ ਸਰਕਾਰ, ਜਿਹੜੇ ਮੰਜੇ ਉੱਤੇ ਪਏ ਨੇ।
ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹੋ ਕਹਾਂਗੇ ਵੀ ਘਰ ਨਸ਼ਾ ਵੇਚਦਾ, ਚਿੱਟਾ ਵੇਚਦਾ।
ਇਹ ਕਦੋਂ ਦਾ ਵੇਚ ਰਹੇ ਸੀ?
ਇਹ ਹੋ ਗਿਆ ਸੀ 2 ਸਾਲ ਹੀ ਹੋ ਗਏ ਕਰੀਬ।
2 ਸਾਲ ਹੀ ਹੋ ਗਏ।
ਹਾਂਜੀ। ਤੇ ਇਹਨਾਂ ਨੂੰ ਸਾਡੇ ਜਿਹੜੇ ਮੁਹੱਲੇ ਦੇ ਮੁੰਡੇ ਸੀ ਨਾ, ਬਹੁਤ ਬੇਕਦਰੀ ਕਰਦੇ। ਹਾਂਜੀ। ਹੁਣ ਕਈ ਮੁੰਡੇ ਸਾਡੇ ਮੰਜਿਆਂ ਤੇ ਪਏ ਆ।
ਆ ਜਾ ਕੇ ਦੇਖ ਸਕਦੇ ਹੋ ਅੰਦਰ ਸਰ।
ਮੰਜਿਆਂ ਤੇ ਪਏ ਇਸੇ ਨਸ਼ਾ ਕਰਕੇ। ਇੱਥੇ 400 ਬੰਦਾ ਆਉਂਦਾ ਸੀ ਨਸ਼ਾ।
ਗਲਤ ਸਮਾਨ ਦੇ ਦੇ ਕੇ।
ਇੱਕ ਮਿੰਟ, ਇੱਥੇ 400 ਬੰਦਾ ਆਉਂਦਾ ਸੀ, ਕੋਈ ਪਤਾ ਨਹੀਂ ਲੱਗਦਾ। ਸਾਡੇ ਇੱਥੇ ਜਿਹੜਾ ਨਸ਼ਾ ਜ਼ਿਆਦਾ ਕਰ ਲੈਂਦਾ, ਸਾਡੀਆਂ ਬੀਬੀਆਂ ਭੈਣਾਂ ਤੁਰੀਆਂ ਫਿਰਦੀਆਂ ਸੀ, ਉਹਨਾਂ ਦੇ ਨੰਗੇ ਹੋ ਕੇ ਬਾਥਰੂਮ ਕਰਦੇ। ਇੰਨੀ ਸਾਨੂੰ ਪਰੇਸ਼ਾਨੀ, ਇੰਨੀ ਸਾਨੂੰ ਨਮੋਸ਼ੀ ਆਉਂਦੀ ਸੀ। ਅਸੀਂ ਇਹ ਕਹਿੰਦੇ ਸੀ ਵੀ ਇਹ ਮੁਹੱਲਾ ਛੱਡ ਕੇ ਸਾਨੂੰ ਜਾਣਾ ਮਨਜ਼ੂਰ ਆ, ਜਿੰਨੀ ਗੰਦਗੀ ਇੱਥੇ ਪੈ ਗਈ।
ਹੁਣ ਕਿਸ ਤਰ੍ਹਾਂ ਲੱਗ ਰਿਹਾ?
ਹੁਣ ਲੱਗਦਾ ਬਹੁਤ ਵਧੀਆ, ਜਿਹੜਾ ਤੁਸੀਂ ਕੰਮ ਕਰਦੇ ਨਾ, ਸਾਨੂੰ ਬਹੁਤ ਵਧੀਆ ਲੱਗਦਾ।
ਜਿਹੜੀ ਨਸ਼ੇ ਦੇ ਵਿਰੁੱਧ ਜਿਹੜਾ ਵਾ ਯੁੱਧ ਮੁਹਿੰਮ ਚੱਲ ਰਹੀ ਆ ਤੇ ਅੱਜ ਇੱਥੇ ਪੀਲਾ ਪੰਜਾ ਜਿਹੜਾ ਵਾ ਇਸ ਏਰੀਆ ਦੇ ਵਿੱਚ ਫਿਰਿਆ।
ਇਹ ਬਿਲਕੁਲ ਪੰਜਾਬ ਸਰਕਾਰ ਦੇ ਵੱਲੋਂ ਜਿਹੜੀ ਨਸ਼ੇ ਅਤੇ ਜੁਰਮ ਦੇ ਖਿਲਾਫ ਸਖਤ ਜਿਹੜੀ ਕਾਰਵਾਈ ਦੀ ਸ਼ੁਰੂਆਤ ਕੀਤੀ ਹੈ, ਉਹਦੀ ਲੜੀ ਦੇ ਵਿੱਚ ਹੀ ਅੱਜ ਕਪੂਰਥਲਾ ਦੇ ਵਿੱਚ ਮਿਊਨਿਸਪਲ ਕਾਰਪੋਰੇਸ਼ਨ ਕਪੂਰਥਲਾ ਵੱਲੋਂ ਧੱਕਾ ਕਲੋਨੀ ਦੇ ਏਰੀਆ ਵਿੱਚ ਜੋ ਵੀ ਨਾਜਾਇਜ਼ ਉਸਾਰੀਆਂ ਹੋਈ ਸੀ, ਉਹਦੇ ਉੱਤੇ ਤਰਤੀਬਵਾਰ ਜਿਹੜਾ ਅੱਜ ਕਾਰਵਾਈ ਕਰਦੇ ਹੋਏ ਨਾਜਾਇਜ਼ ਉਸਾਰੀਆਂ ਦੇ ਉੱਤੇ ਜਿਹੜਾ ਕਾਰਵਾਈ ਕੀਤੀ ਹੈ ਤੇ ਨਾਜਾਇਜ਼ ਉਸਾਰੀਆਂ ਨੂੰ ਜਿਹੜਾ ਢਾਇਆ ਗਿਆ ਹੈ।
ਇਸ ਕਾਰਵਾਈ ਦੇ ਵਿੱਚ ਜ਼ਿਕਰਯੋਗ ਗੱਲ ਇਹ ਹੈ ਕਿ ਜਦੋਂ ਜਿਨ੍ਹਾਂ ਨੇ ਨਜਾਇਜ਼ ਉਸਾਰੀਆਂ ਕੀਤੀ ਸੀ, ਉਹਨਾਂ ਦੇ ਉੱਤੇ ਉਹਨਾਂ ਦਾ ਕ੍ਰਿਮੀਨਲ ਰਿਕਾਰਡ ਵੀ ਸੀਗਾ ਤੇ ਉਹਨਾਂ ਦੇ ਉੱਤੇ ਜਿਹੜੇ ਮਲਟੀਪਲ ਐਨਡੀਪੀਐਸ ਐਕਟ ਤਹਿਤ ਜਿਹੜੇ ਮੁਕੱਦਮੇ ਵੀ ਦਰਜ ਹਨ ਅਤੇ ਇਹਨਾਂ ਦੀ ਇਲਾਕੇ 'ਚ ਕਾਫੀ ਕੰਪਲੇਂਟ ਵੀ ਸੀਗੀ ਕਿ ਇਹ ਨਸ਼ਾ ਦੇ ਕਾਫੀ ਜਿਹੜਾ ਇਹ ਕਾਰੋਬਾਰ ਕਰਦੇ ਹਨ। ਤੇ ਜੁਰਮ ਦੇ ਖਿਲਾਫ ਬਿਲਕੁਲ ਜ਼ੀਰੋ ਟੋਲਰੈਂਸ ਤਹਿਤ ਕਾਰਵਾਈ ਕਰਦੇ ਹੋਏ ਇਹ ਸਰਕਾਰ ਵੱਲੋਂ ਕਾਰਵਾਈ ਕੀਤੀ ਗਈ ਹੈ। ਇਹਦੀ ਲੜੀ ਦੇ ਵਿੱਚ ਅੱਗੇ ਵੀ ਜਿਹੜੇ ਲੋੜੀਂਦੀ ਕਾਨੂੰਨ ਅਨੁਸਾਰ ਕਾਰਵਾਈ ਅਸੀਂ ਕਰਦੇ ਰਵਾਂਗੇ।